ਅੱਜ ਕੋਆਪਰੇਟਿਵ ਵੀਕ ਦਾ ਲਾਸਟ ਡੇ ਸੀਗਾ, ਕਾਫੀ ਚੀਜ਼ਾਂ ਨੂੰ ਲੈ ਕੇ ਤੁਸੀਂ ਜਿਹੜੀ ਹੈਗੀ ਡਿਵੈਲਪਮੈਂਟ ਕੀਤੀ ਹੈ, ਹੋਰ ਵੀ ਅਪਡੇਸ਼ਨ ਨੂੰ ਲੈ ਕੇ ਤੁਸੀਂ ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਦੇਖਦੇ?
ਦੇਖੋ, ਅੱਜ ਪੂਰੇ ਦੇਸ਼ ਦੇ ਅੰਦਰ ਜਿਹੜਾ ਭਾਰਤੀ ਸਹਿਕਾਰੀ ਹਫ਼ਤਾ ਮਨਾਇਆ ਜਾ ਰਿਹਾ ਸੀਗਾ, ਉਹਦਾ ਅੱਜ ਲਾਸਟ ਦਿਨ ਸੀਗਾ ਔਰ Punjab ਸਰਕਾਰ ਵੱਲੋਂ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲਾਈਆਂ ਗਈਆਂ ਕਿ ਸਾਡੇ ਸੈਲਫ ਹੈਲਪ ਗਰੁੱਪ ਜਿਹੜੇ ਨੇ ਉਹ Punjab 'ਚ ਕਿਸ ਤਰ੍ਹਾਂ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਸਾਡੀਆਂ ਮਾਵਾਂ ਭੈਣਾਂ ਉਹਨਾਂ ਸੈਲਫ ਹੈਲਪ ਗਰੁੱਪਾਂ ਦੇ ਰਾਹੀਂ ਆਪਦੇ ਪਰਿਵਾਰ ਨੂੰ ਪਾਲ ਰਹੀਆਂ ਨੇ ਔਰ ਸਹਿਕਾਰਤਾ ਮੂਵਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਰਹੇ ਨੇਗੇ। ਸਾਰੇ ਸਾਡੇ ਡਿਪਾਰਟਮੈਂਟ, ਜੇ ਮੈਂ ਗੱਲ ਕਰਾਂ ਮਿਲਕ ਫੈਡ, ਮਾਰਕ ਫੈਡ, Punjab ਰਾਜ ਸਹਿਕਾਰੀ ਬੈਂਕ, Punjab ਰਾਜ ਸਹਿਕਾਰੀ ਖੇਤੀਬਾੜੀ ਵਿਕਾਸ bank, house fed, sugar fed, labour fed, ਇਹ ਸਾਰੀਆਂ ਉਹ ਇੰਸਟੀਟਿਊਸ਼ਨ ਨੇਗੀਆਂ ਜਿਹੜੀਆਂ ਕੋਆਪਰੇਟਿਵ ਡਿਪਾਰਟਮੈਂਟ ਦੇ ਅੰਦਰ ਆਉਂਦੀਆਂ ਨੇਗੀਆਂ ਔਰ ਸਾਰੀਆਂ Punjab ਦੀ ਆਰਥਿਕਤਾ ਨੂੰ Punjab ਦੀ ਆਰਥਿਕਤਾ ਨੂੰ ਅੱਗੇ ਵਧਾ ਰਹੀਆਂ ਨੇਗੀਆਂ, ਆਰਥਿਕਤਾ ਦੇ ਅੰਦਰ ਆਪਣਾ ਯੋਗਦਾਨ ਪਾ ਰਹੀਆਂ ਨੇਗੀਆਂ। ਔਰ ਖਾਸ ਕਰਕੇ ਜੇ ਗੱਲ ਕਰੀਏ, ਕਿਉਂਕਿ Punjab ਇੱਕ ਐਗਰੀਕਲਚਰ ਸਟੇਟ ਆ, Punjab ਇੱਕ ਖੇਤੀਬਾੜੀ ਸੂਬਾ ਗਾ ਔਰ ਇਸ ਸੂਬੇ ਦੇ ਅੰਦਰ ਸਹਿਕਾਰੀ ਸਭਾਵਾਂ ਆਪਣਾ ਵਡਮੁੱਲਾ ਯੋਗਦਾਨ Punjab ਦੇ ਕਿਸਾਨ ਦੀ ਉੱਨਤੀ ਦੇ ਲਈ, Punjab ਦੇ ਫਾਰਮਰ ਨੂੰ ਅੱਗੇ ਵਧਾਉਣ ਦੇ ਲਈ, Punjab ਡਿਪਾਰਟਮੈਂਟ ਨੂੰ ਹੋਰ ਤਕੜਾ ਕਰਨ ਲਈ ਆਪਣਾ ਯੋਗਦਾਨ ਲਗਾਤਾਰ ਪਾ ਰਹੇ ਨੇ। ਜੇ ਮੈਂ ਮਿਲਕ ਫੈਡ ਦੀ ਗੱਲ ਕਰਾਂ, Punjab ਦਾ ਮਿਲਕ ਫੈਡ ਅਦਾਰਾ ਜਿਹੜਾ, ਉਹਨੇ ਹੁਣ ਤੱਕ ਦਾ ਸਭ ਤੋਂ ਸਰਬੋਤਮ ਰਿਕਾਰਡ ਜਿਹੜਾ ਇਸ ਸਰਕਾਰ 'ਚ ਕਾਇਮ ਕੀਤਾ ਗਾ। ਇਕੱਤੀ ਲੱਖ ਲੀਟਰ ਦੁੱਧ ਦੀ ਇਕੱਤੀ ਲੱਖ ਲੀਟਰ ਦੁੱਧ ਦੀ ਜਿਹੜੀ ਆ ਉਹਨਾਂ ਨੇ ਖਰੀਦ ਜਿਹੜੀ ਆ ਖਰੀਦਿਆ ਉਸ ਦੁੱਧ ਨੂੰ ਇਸ ਸਾਲ ਦੇ ਅੰਦਰ ਔਰ ਉਹਦੀ ਸਾਂਭ ਸੰਭਾਲ ਕੀਤੀ ਔਰ ਪ੍ਰੋਡਕਟ ਬਣਾ ਕੇ ਜਿਹੜੇ ਨੇਗੇ ਉਹ ਜਿਹੜੇ Punjab 'ਚ ਵੇਚੇ ਵੀ ਔਰ ਦੇਸ਼ ਭਰ ਦੇ ਵਿੱਚ ਵੇਚੇ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਤਿੰਨ ਨਵੇਂ ਪ੍ਰੋਡਕਟ ਜਿਹੜੇ ਨੇ ਮਿਲਕ ਫੈਡ ਵੱਲੋਂ ਅੱਜ ਲਾਂਚ ਕੀਤੇ ਗਏ, ਜਿਨ੍ਹਾਂ ਵਿੱਚ ਕਰੀਮ ਅਤੇ ਦਹੀਂ ਕਰੀਮ ਅਤੇ ਦਹੀਂ ਅਤੇ ਘੱਟ ਫੈਟ ਵਾਲੇ ਡੇਅਰੀ ਡੇਅਰੀ ਜਿਹੜੇ ਫਾਈਟਰ ਨੇ ਉਹਨਾਂ ਦੀ ਸ਼ੁਰੂਆਤ ਕੀਤੀ ਆ ਵਾਈਟਰ ਨੇ। ਇਸੇ ਤਰ੍ਹਾਂ ਗਾਂ ਦਾ ਘਿਓ ਗਾਂ ਦਾ ਘਿਓ ਦਾ ਜਿਹੜਾ ਪਾਊਚ ਆ ਉਹ ਤੀਹ ਮਿਲੀਲੀਟਰ ਦੇ ਵਿੱਚ, ਯਾਨੀ ਛੋਟਾ ਪਾਊਚ ਦਿੱਤਾ ਗਿਆ ਗਾਂ ਦੇ ਘਿਓ ਦਾ। ਇਹ ਬਹੁਤ ਵੱਡੀ ਮੈਂ ਸਮਝਦਾ ਇੱਕ ਉਪਲਬਧਤਾ ਸਾਡੇ ਮਿਲਕ ਫੈਡ ਨੇ ਕੀਤੀ ਹੈ। ਇਸੇ ਤਰ੍ਹਾਂ ਨਮਕ ਰਹਿਤ ਚਿੱਟਾ ਮੱਖਣ, ਜਿਹੜਾ ਚਿੱਟਾ ਮੱਖਣ ਆ ਨਮਕ ਰਹਿਤ, ਉਹਦੀ ਵੀ ਲਾਂਚਿੰਗ ਜਿਹੜੀ ਆ ਅੱਜ ਮਿਲਕ ਫੈਡ ਵੱਲੋਂ ਕੀਤੀ ਗਈ ਆ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਸ਼ੂਗਰ ਫੈਡ ਦੀ, Punjab ਦੇ ਸ਼ੂਗਰ ਫੈਡ ਅਦਾਰਾ ਜਿਹੜਾ ਉਹਨੇ ਆਪਣਾ, ਕਿਉਂਕਿ Punjab ਸਰਕਾਰ ਜਦੋਂ ਆਈ ਆ, ਜਦੋਂ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਉਸ ਸਮੇਂ ਬਹੁਤ ਸਾਰੇ ਬਕਾਏ ਕਿਸਾਨਾਂ ਦੇ ਪੁਰਾਣੀ ਕਾਂਗਰਸ ਸਮੇਂ ਦੇ, ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਬਕਾਏ ਜਿਹੜੇ ਪੈਂਡਿੰਗ ਪਏ ਸੀ, ਲਗਭਗ ਚਾਰ ਸੌ ਕਰੋੜ ਤੋਂ ਉੱਪਰ ਦੇ ਪੈਸੇ ਪਏ ਸੀ ਪੈਂਡਿੰਗ, ਉਹ ਸਾਰੇ ਜਦੋਂ ਤੁਰੰਤ ਜਾਰੀ ਕੀਤੇ ਗਏ ਤਾਂ ਉਹਦੇ ਨਾਲ ਗੰਨਾ ਕਾਸ਼ਤਕਾਰਾਂ ਨੂੰ ਵੱਡਾ ਹੁਲਾਰਾ ਮਿਲਿਆ, ਵੱਡਾ ਹੰਗਾਰਾ ਮਿਲਿਆ ਔਰ ਅੱਜ Punjab ਦਾ ਜਿਹੜਾ ਸ਼ੂਗਰ ਦੇ ਥੱਲੇ ਰਕਬਾ ਗਾ ਉਹ ਲਗਭਗ ਪੰਜਾਹ ਹਜ਼ਾਰ ਹੈਕਟੇਅਰ ਸੀ ਦੋ ਹਜ਼ਾਰ ਬਾਈ 'ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਅੱਜ ਉਹ ਵੱਧ ਕੇ ਸਾਢੇ ਛਪੰਜਾ ਹਜ਼ਾਰ ਹੈਕਟੇਅਰ ਹੋ ਗਿਆ, ਯਾਨੀ ਸਾਢੇ ਛੇ ਹਜ਼ਾਰ ਹੈਕਟੇਅਰ ਨਵਾਂ ਜਿਹੜਾ ਐਡ ਇਸ ਕਰਕੇ ਹੋਇਆ ਕਿਉਂਕਿ ਸਰਕਾਰ ਨੇ Punjab ਦੇ ਗੰਨਾ ਕਾਸ਼ਤਕਾਰਾਂ ਦੀ ਬਾਂਹ ਫੜੀ ਔਰ ਗੰਨੇ ਦੇ ਪੈਸੇ ਜਿਹੜੇ ਨੇ ਉਹ ਸਮੇਂ ਸਿਰ ਦਿੱਤੇ ਰਹੇ। ਇਸੇ ਤਰੀਕਾ ਜਿਵੇਂ ਭੋਗਪੁਰ ਸਹਿਕਾਰੀ ਖੰਡ ਮਿੱਲ ਆ, ਉਹਦੇ ਅੰਦਰ ਕੋ ਜਨਰੇਸ਼ਨ ਦਾ ਜਿਹੜਾ ਕੋ ਜਨਰੇਸ਼ਨ ਚੌਦਾਂ ਮੈਗਾਵਾਟ ਦਾ ਅਸੀਂ ਪਲਾਂਟ ਲਾਇਆ, ਉਹਦੇ ਨਾਲ ਸਾਢੇ ਪੰਦਰਾਂ ਕਰੋੜ ਰੁਪਏ ਤੋਂ ਉੱਪਰ ਦੀ ਕਮਾਈ ਜਿਹੜੀ ਆ ਉਹ ਮਿੱਲ ਨੂੰ ਹੋਈ ਆ। ਇਹ ਮੈਂ ਤਾਂ ਗੱਲ ਕਰ ਰਿਹਾ ਕਿ Punjab ਦੇ ਸਹਿਕਾਰਤਾ ਡਿਪਾਰਟਮੈਂਟ ਦੇ ਜਿਹੜੇ ਕਦਮ ਨੇ ਉਹ ਲਗਾਤਾਰ ਤਰੱਕੀ ਵੱਲ ਵਧ ਰਹੇ ਨੇ, ਲਗਾਤਾਰ ਜਿਹੜਾ ਇੰਪਰੂਵਮੈਂਟ ਹੋਈ ਆ। ਇਸੇ ਤਰ੍ਹਾਂ ਮਾਰਕਫੈਡ ਦੀ ਗੱਲ ਕਰਾਂ, ਮਾਰਕਫੈਡ ਨੇ ਵੀ ਨਵੇਂ ਆਪਣੇ ਗੋਲ ਸੈੱਟ ਕੀਤੇ, ਚਾਹੇ ਉਹ ਮੂੰਗੀ ਦੀ ਖਰੀਦ ਦੇ ਹੋਣ, ਔਰ ਜਿਹਦੇ ਨਾਲ Punjab ਦਾ ਲਗਭਗ ਪੰਤਾਲੀ ਸੌ ਤੋਂ ਉੱਪਰ Punjab ਦੇ ਕਿਸਾਨ ਨੂੰ ਫਾਇਦਾ ਹੋਇਆ ਔਰ ਡਾਈਵਰਸੀਫਿਕੇਸ਼ਨ ਵੱਲ ਕਦਮ ਜਿਹੜੇ ਨੇ ਉਹ Punjab ਦੇ ਹੋਏ। ਇਸੇ ਤਰੀਕੇ ਜਿਹੜਾ ਸਹਿਕਾਰੀ ਬੈਂਕ ਆ ਉਹਦਾ ਕੰਪਿਊਟਰੀਕਰਨ ਉਹਦਾ ਕੰਪਿਊਟਰੀਕਰਨ Punjab 'ਚ ਹੋਇਆ ਔਰ ਲਗਭਗ ਅੱਜ Punjab ਦੀਆਂ ਸਹਿਕਾਰੀ ਬੈਂਕ ਦੀਆਂ ਅੱਧੀਆਂ ਬ੍ਰਾਂਚਾਂ ਦਾ ਕੰਪਿਊਟਰੀਕਰਨ ਮੁਕੰਮਲ ਹੋ ਚੁੱਕਿਆ ਔਰ ਅੱਧੀਆਂ ਰਹਿੰਦੀਆਂ ਨੇ, ਉਹਨਾਂ ਦਾ ਕੰਮ ਵੀ ਜਿਹੜਾ ਬੜੀ ਜਲਦੀ ਪੂਰਾ ਹੋ ਜਾਊਗਾ। ਲੇਬਰ ਫੈਡ ਨੇ ਬਿਲਕੁਲ ਲੇਬਰ ਫੈਡ ਸੁਸਾਇਟੀਆਂ ਰਜਿਸਟਰ ਕਰਦਾਗਾ, ਉਹਨਾਂ ਨੇ ਬੜੇ ਅੱਛੇ ਆਪਣੇ ਰਿਜ਼ਲਟ ਦਿੱਤੇ ਨੇਗੇ। ਸੋ ਅੱਜ ਜਿਹੜਾ ਇਹ ਵੀਕ ਦਾ ਅੰਤਮ ਦਿਨ ਸੀਗਾ, ਉਹਦੇ ਉੱਤੇ ਸਾਰੀਆਂ ਉਹਨਾਂ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦਾ ਹੌਸਲਾ ਵਧਾਇਆ ਗਿਆ ਜਿਹੜੇ ਸਹਿਕਾਰਤਾ ਦੇ ਖੇਤਰ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਨੇਗੇ, ਜਿਹੜੇ ਸਾਡੀ ਸਹਿਕਾਰਤਾ ਕਿਉਂਕਿ Punjab ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ, ਸਹਿਕਾਰਤਾ Punjab ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ ਕਿਉਂਕਿ ਸਿੱਧੀ ਕਿਸਾਨੀ ਨਾਲ ਜੁੜੀ ਹੋਈ ਆ, ਸਿੱਧੀ ਫਾਰਮਰ ਨਾਲ ਜੁੜੀ ਹੋਈ ਆ। ਸੋ ਉਹਨੂੰ ਅਸੀਂ ਹੋਰ ਮਜ਼ਬੂਤ ਕਰ ਰਹੇ ਹਾਂਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਜਿਹੜੇ ਨੇਗੇ ਦੇਖਣ ਨੂੰ ਮਿਲਣਗੇ।
ਜਿਮਨੀ ਚੋਣਾਂ ਦੇ ਚੀਮਾ ਜੀ, ਡੇਰਾ ਬਾਬਾ ਨਾਨਕ 'ਚ ਕਾਫੀ ਇਲਜ਼ਾਮ ਲੱਗੇ ਨੇ, ਕਹਿੰਦੇ ਗੈਂਗਸਟਰਵਾਦ ਨੂੰ ਵਧਾਵਾ ਦਿੱਤਾ ਗਿਆ ਤੇ ਉੱਥੇ ਗੈਂਗਸਟਰ
ਚੀਮਾ ਜੀ, ਪੋਲਿਊਸ਼ਨ Punjab ਔਰ ਦਿੱਲੀ ਕੇ ਅੰਦਰ बढ़ चुका है, ਬਲੇਮ ਗੇਮ ਚੱਲ ਰਹੀ ਹੈ ਪੋਲਿਊਸ਼ਨ ਪਰ।
ਕਿਤੇ ਡੇਰਾ ਬਾਬਾ ਨਾਨਕ।
ਬਿਠਾਏ ਗਏ ਨੇ। ਸੁਖਜਿੰਦਰ ਰੰਧਾਵਾ ਨੇ ਇਲਜ਼ਾਮ।
ਦੇਖੋ, ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਕੋਈ ਬੰਦਾ ਵਿਅਕਤੀ, ਤੁਸੀਂ ਸਾਰੇ ਸਮਝਦਾਰ ਹੋ, Punjab ਦੇ ਲੋਕ ਸਮਝਦਾਰ ਨੇ, ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ। ਉਹ ਭਾਈ ਉਹਨਾਂ ਤੇ ਚਾਲੀ ਚਾਲੀ ਕੇਸ, ਪੰਜਾਹ ਪੰਜਾਹ ਕੇਸ, ਪਿਛਲੇ ਪੰਦਰਾਂ ਪੰਦਰਾਂ ਸਾਲ ਤੋਂ ਹਿਸਟਰੀ ਸ਼ੀਟ, ਪਿਛਲੇ ਦਸ ਦਸ ਸਾਲ ਤੋਂ ਹਿਸਟਰੀ ਸ਼ੀਟਰ, ਪਿਛਲੇ ਪੰਜ ਪੰਜ ਸਾਲ ਤੋਂ ਹਿਸਟਰੀ ਸ਼ੀਟਰ, ਉਹ ਕਿਹਨੇ ਪੈਦਾ ਕੀਤੇ Punjab 'ਚ? ਜਾਂ ਸ਼੍ਰੋਮਣੀ ਅਕਾਲੀ ਦਲ BJP ਦੀ ਰਾਜ ਰਿਹਾਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ? ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ? ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ, ਫਿਰ ਇਹ ਗੱਲ ਤੇ ਬੋਲ ਸਕਦੇ ਸੀਗੇ। ਸੋ Punjab ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ, ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਲੋਕ ਲੱਗਦਾ ਫਤਵਾ ਦੇਣਗੇ ਤੁਹਾਡੇ ਹੱਕ 'ਚ?
ਪਰ ਉਹ ਕਹਿ ਰਹੇ ਨੇ ਦੋ ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹਨਾਂ ਤੇ, ਕਹਿੰਦੇ ਚੈਲੰਜ ਕੀਤਾ ਸੀ, ਕਾਰਵਾਈ ਕਰ ਲਓ।
Punjab ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ।
ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਅੱਜ Punjab ਦੇ ਵਿੱਚ ਅਮਨ ਸ਼ਾਂਤੀ ਆ ਔਰ Punjab ਤਰੱਕੀ ਕਰ ਰਿਹਾ
ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਸਰਕਾਰ?
ਲੋਕ ਦੇਣਗੇ ਜੀ ਫਤਵਾ ਦੇਣਗੇ ਹੱਕ ਚਲੋ ਅੱਜ ਲੋਕ ਫਤਵਾ
ਹੈ ਜੀ।
ਅੰਸਾਰੀ ਵਾਲੇ ਮਾਮਲੇ ਤੇ ਕਹਿੰਦੇ ਕਾਰਵਾਈ।
ਦੇਣਗੇ ਚਾਰੇ ਸੀਟਾਂ।
ਬਿਲਕੁਲ, ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ ਵੋਟਰ ਨੇਗੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ, ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ, ਵੋਟਾਂ ਪਾਓ ਔਰ ਮੈਨੂੰ ਪੂਰਨ ਉਮੀਦ ਆ ਕਿ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੇਗੀ।
Thank you.